ਕੁਝ ਸਮਾਂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਬੈਠੀ ਰਲ ਮਿਲ ਕੇ ਉਸ ਮਾਲਕ ਦੀ, ਪਰਮਾਤਮਾ ਦੀ ਇਬਾਦਤ ਦੇ ਨਾਲ ਜੁੜਨ ਦਾ ਯਤਨ ਕਰੀਏ। ਮਨ ਬਿਰਤੀਆਂ ਨੂੰ ਕੁਝ ਕੁ ਸਮਾਂ ਇਕਾਗਰ ਕਰੀਏ। ਜਿੱਥੇ ਵੀ ਬੈਠੇ ਆਂਗੇ, ਸਰੀਰ ਕਰਕੇ ਗੁਰੂ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠੇ ਹਾਂ, ਮਨ ਕਰਕੇ ਵੀ ਪਿਆਰੇ ਜੁੜਨ ਦਾ ਯਤਨ ਕਰੀਏ, ਕਿਉਂਕਿ ਜਦੋਂ ਮਨ ਜੁੜ ਜਾਏ ਕਿਤੇ ਨਾ ਕਿਤੇ ਮਨ ਦੇ ਵਿੱਚ ਸੰਜਮ, ਧੀਰਜ, ਸਹਿਣਸ਼ੀਲਤਾ ਕਿਤੇ ਪੈਦਾ ਹੋ ਜਾਏ। ਸੰਜਮ ਤੇ ਧੀਰਜ, ਸਹਿਣਸ਼ੀਲਤਾ ਪਿਆਰਿਓ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚੋਂ ਆ ਕੇ ਬੰਦੇ ਨੂੰ ਮਿਲਦੀ ਅਸਲ। ਇਹ ਗੁਣ ਨੇ ਜਿਹੜੇ ਸੰਜਮ, ਧੀਰਜ, ਇਹ ਮਿਲਦੀ ਉਹਨਾਂ ਨੂੰ ਹੈ ਜਿਹੜੇ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਬਹਿੰਦੇ ਨੇ, ਬਾਣੀ ਸੁਣਦੇ ਨੇ, ਪੜ੍ਹਦੇ ਨੇ, ਸੰਗਤ ਕਰਦੇ ਨੇ, ਜਿਹੜੇ ਸਦਾ ਹੀ ਗੁਰਬਾਣੀ ਦੇ ਨਾਲ ਜੁੜੇ ਰਹਿੰਦੇ ਨੇ, ਜਿਨ੍ਹਾਂ ਨੂੰ ਗਿਆਨ ਹੈ, ਸੋਝੀ ਹੈ, ਉਹਨਾਂ ਦੇ ਅੰਦਰ ਹੌਲੀ ਹੌਲੀ ਸੰਜਮ, ਧੀਰਜ, ਸਹਿਣਸ਼ੀਲਤਾ ਦੇ ਗੁਣ ਨੇ ਜਿਹੜੇ ਇਹ ਪੈਦਾ ਹੋ ਜਾਂਦੇ ਨੇ। ਸੰਜਮ ਕਿਹਨੂੰ ਕਹਿੰਦੇ ਨੇ, ਧੀਰਜ ਕੀ ਹੈ ਪਿਆਰਿਓ? ਇੱਕ ਛੋਟੀ ਜਿਹੀ ਕਹਾਣੀ ਹੈ। ਇੱਕ ਦੱਖਣੀ ਅਫਰੀਕਾ ਦਾ ਕਹਿੰਦੇ ਰਾਸ਼ਟਰਪਤੀ ਬਣਿਆ। ਰਾਸ਼ਟਰਪਤੀ ਬਣਨ ਤੋਂ ਬਾਅਦ ਕਹਿੰਦੇ ਨੈਲਸਨ ਮੰਡੇਲਾ ਆਪਣੇ ਕਹਿੰਦੇ ਸੁਰੱਖਿਆ ਦਸਤੇ ਸਮੇਤ ਇੱਕ ਹੋਟਲ ਦੇ ਵਿੱਚ ਖਾਣਾ ਖਾਣ ਵਾਸਤੇ ਆਇਆ। ਜਦੋਂ ਹੋਟਲ ਦੇ ਵਿੱਚ ਕਹਿੰਦੇ ਖਾਣਾ ਖਾਣ ਵਾਸਤੇ ਆਇਆ ਔਰ ਸਭ ਨੇ ਕਹਿੰਦੇ ਆਪਣਾ ਮਨਪਸੰਦ ਖਾਣਾ ਆਰਡਰ ਕੀਤਾ। ਜਦੋਂ ਸਭ ਕਹਿੰਦੇ ਖਾਣੇ ਦਾ ਇੰਤਜ਼ਾਰ ਕਰਨ ਲੱਗ ਪਏ ਵੀ ਟੇਬਲ ਦੇ ਉੱਪਰ ਪਹੁੰਚੇਗਾ ਖਾਣਾ, ਇੰਤਜ਼ਾਰ ਕਰ ਰਹੇ ਨੇ। ਠੀਕ ਕਹਿੰਦੇ ਉਸੇ ਮੰਡੇਲਾ ਦੀ ਕਹਿੰਦੇ ਸਾਹਮਣੇ ਵਾਲੀ ਇੱਕ ਸੀਟ ਦੇ ਉੱਪਰ ਇੱਕ ਵਿਅਕਤੀ ਖਾਣੇ ਦਾ ਕਹਿੰਦੇ ਇੰਤਜ਼ਾਰ ਕਰ ਰਿਹਾ ਸੀ, ਉਹਦੇ ਸਾਹਮਣੇ ਬੈਠਾ ਸੀ ਮੰਡੇਲਾ ਦੇ, ਉਹ ਵੀ ਖਾਣੇ ਦਾ ਇੰਤਜ਼ਾਰ ਕਰ ਰਿਹਾ ਸੀ। ਮੰਡੇਲਾ ਨੇ ਕਹਿੰਦੇ ਆਪਣੇ ਸੁਰੱਖਿਆ ਕਰਮੀਆਂ ਨੂੰ ਕਿਹਾ ਕਿ ਉਹ ਵਿਅਕਤੀ ਨੂੰ ਆਪਣੇ ਕਹਿੰਦੇ ਨਾਲ ਬਿਠਾਉਣਾ ਕਰੋ, ਕੋਲੇ ਬੁਲਾਓ। ਹੁਣ ਇੱਦਾਂ ਹੀ ਹੋਇਆ, ਕਹਿੰਦੇ ਉਹ ਕਹਿੰਦੇ ਵਿਅਕਤੀ ਨੂੰ ਟੇਬਲ 'ਤੇ ਖਾਣਾ ਖਾਣ ਲੱਗਿਆ ਜਦੋਂ ਕੋਲੇ ਬੁਲਾ ਕੇ ਖਾਣਾ ਖਵਾਇਆ, ਪਰ ਖਾਣ ਵੇਲੇ ਕਹਿੰਦੇ ਉਹਦੇ ਕਹਿੰਦੇ ਹੱਥ ਕੰਬ ਰਹੇ ਸੀ। ਜੋ ਮੰਡੇਲਾ ਜੀ ਦੇ ਸਾਹਮਣੇ, ਰਾਸ਼ਟਰਪਤੀ ਦੇ ਸਾਹਮਣੇ ਬੈਠਾ ਸੀ ਟੇਬਲ ਦੇ ਉੱਪਰ, ਉਹ ਖਾਣਾ ਤਾਂ ਖਾ ਰਿਹਾ ਸੀ ਪਰ ਹੱਥ ਕੰਬ ਰਹੇ ਸੀ। ਕਹਿੰਦੇ ਖਾਣਾ ਖਾ ਕੇ ਕਹਿੰਦੇ ਉਹ ਸੱਜਣ ਸਿਰ ਝੁਕਾ ਕੇ ਬਾਹਰ ਚਲਿਆ ਗਿਆ, ਕੁਝ ਨਾ ਬੋਲਿਆ, ਚੁੱਪ ਕਰਕੇ। ਜਦੋਂ ਖਾਣਾ ਖਾ ਕੇ ਸਿਰ ਝੁਕਾ ਕੇ ਕਹਿੰਦੇ ਬਾਹਰ ਚਲਿਆ ਗਿਆ, ਉਹਦੇ ਜਾਣ ਤੋਂ ਕਹਿੰਦੇ ਬਾਅਦ ਰਾਸ਼ਟਰਪਤੀ ਸੁਰੱਖਿਆ ਦਸਤੇ ਨੇ ਰਾਸ਼ਟਰਪਤੀ ਨੂੰ ਕਹਿੰਦੇ ਕਿਹਾ ਕਿ ਇਹ ਸ਼ਾਇਦ ਕਹਿੰਦੇ ਵਿਅਕਤੀ ਬਿਮਾਰ ਸੀ, ਕੋਈ ਰੋਗ ਲੱਗਿਆ ਸੀ ਇਹਨੂੰ, ਜਿਹੜੇ ਹੱਥ ਕੰਬ ਰਹੇ ਸੀ। ਰਾਸ਼ਟਰਪਤੀ ਨੂੰ ਕਹਿੰਦੇ ਨੇ, ਮੰਡੇਲਾ ਜੀ ਨੂੰ ਕਹਿੰਦੇ ਨੇ ਵੀ ਸ਼ਾਇਦ ਇਹ ਬਿਮਾਰ ਸੀ, ਖਾਣਾ ਖਾਣ ਵੇਲੇ ਕਹਿੰਦੇ ਇਹਦੇ ਹੱਥ ਕੰਬ ਰਹੇ ਸੀ ਥਰ ਥਰ। ਤਾਂ ਮੰਡੇਲਾ ਜੀ ਨੇ ਕਿਹਾ ਕਿ ਨਹੀਂ, ਇਹ ਬਿਮਾਰ ਨਹੀਂ ਸੀ, ਇਹਨੂੰ ਕੋਈ ਰੋਗ ਨਹੀਂ ਸੀ। ਅਸਲ ਵਿੱਚ ਕਹਿੰਦੇ ਜਿਸ ਜੇਲ੍ਹ ਦੇ ਵਿੱਚ ਕਹਿੰਦੇ ਮੈਂ 28 ਸਾਲ ਕੈਦ ਰਿਹਾ, ਮੰਡੇਲਾ ਜੀ ਕਹਿਣ ਲੱਗੇ, ਆਪਣੀ ਕਹਾਣੀ ਦੱਸੀ ਮੰਡੇਲਾ ਜੀ ਨੇ, ਰਾਸ਼ਟਰਪਤੀ ਨੇ। ਵੇਖੋ ਆਪਣੇ ਅਹਿਲਕਾਰਾਂ ਦੇ ਕੋਲੇ ਗੱਲ ਕਰਦਾ, ਮੰਤਰੀਆਂ ਦੇ ਕੋਲੇ ਗੱਲ ਕੀਤੀ। ਕਹਿੰਦੇ ਜਿਹੜੀ ਜੇਲ੍ਹ ਦੇ ਵਿੱਚ ਮੈਂ 28 ਸਾਲ ਕਹਿੰਦੇ ਕੈਦ ਰਿਹਾ, ਕਹਿੰਦੇ ਉੱਥੇ ਇਹ ਜੇਲਰ ਸੀ, ਇਹਦੀ ਡਿਊਟੀ ਸੀ। ਜਦੋਂ ਕਹਿੰਦੇ ਮੈਂ ਇਸ ਤੋਂ ਕਹਿੰਦੇ ਕੋਈ ਖਾਣ ਲਈ ਜਾਂ ਪੀਣ ਲਈ ਪਾਣੀ ਮੰਗਦਾ ਸੀ ਇਸ ਵਿਅਕਤੀ ਤੋਂ, ਜਦੋਂ ਵੀ ਕਹਿੰਦੇ ਪਾਣੀ ਮੰਗਣਾ ਤਾਂ ਕਹਿੰਦੇ ਮੇਰੇ ਮੂੰਹ ਉੱਪਰ ਕਹਿੰਦੇ ਬਾਥਰੂਮ ਕਰ ਦਿੰਦਾ ਸੀ। ਜਦੋਂ ਇਹ ਗੱਲ ਕਹਿੰਦੇ ਰਾਸ਼ਟਰਪਤੀ ਦੇ ਮੂੰਹੋਂ ਸੁਣੀ, ਨਾਲ ਦੇ ਮੰਤਰੀ ਅਹਿਲਕਾਰ ਨੇ ਜਿਹੜੇ ਨਾਲ ਨੇ ਉਹਦੇ ਮਿੱਤਰ ਦੋਸਤ, ਉਹ ਵੀ ਹੈਰਾਨ ਹੋ ਗਏ ਵੀ ਕਮਾਲ ਦੀ ਗੱਲ ਆ, ਤੁਸੀਂ 28 ਸਾਲ ਜੇਲ੍ਹ ਕੱਟੀ, ਇਹਦੀ ਡਿਊਟੀ ਸੀ, ਇਹ ਜੇਲਰ ਸੀ, ਜਦੋਂ ਵੀ ਪਾਣੀ ਮੰਗਦਾ, ਕੋਈ ਖਾਣ ਨੂੰ ਚੀਜ਼ ਮੰਗਦਾ, ਇਸ ਬੰਦੇ ਨੇ ਮੇਰੇ ਮੂੰਹ ਦੇ ਉੱਪਰ ਬਾਥਰੂਮ ਕਰ ਦੇਣਾ ਤੇ ਬਾਥਰੂਮ ਕਰ ਦਿੰਦਾ ਸੀ। ਹੁਣ ਮੈਂ ਰਾਸ਼ਟਰਪਤੀ ਬਣ ਗਿਆ, ਇਹ ਸੋਚਦਾ ਕਿ ਸ਼ਾਇਦ ਜਿਹੜਾ ਸਾਹਮਣੇ ਰਾਸ਼ਟਰਪਤੀ ਬੈਠਾ ਸ਼ਾਇਦ ਮੈਨੂੰ ਹੁਣ ਕੋਈ ਦੁੱਖ ਦੇਵੇਗਾ, ਕੋਈ ਮੇਰੇ ਨਾਲ ਵੀ ਇਹ ਵਿਹਾਰ ਕਰੇਗਾ ਜੋ ਮੈਂ ਕੀਤਾ ਇਹਦੇ ਨਾਲ। ਇਹ ਤਾਂ ਹੀ ਇਹਦੇ ਹੱਥ ਕੰਬ ਡਰ ਰਿਹਾ ਸੀ ਵੀ ਇਹਦੀ ਪਹੁੰਚ ਬਹੁਤ ਆ, ਰਾਸ਼ਟਰਪਤੀ ਬਣ ਗਿਆ, ਹੁਣ ਮੈਥੋਂ ਬਦਲਾ ਲਵੇਗਾ ਉਹ ਕੰਮ ਦਾ ਜਿਹੜੇ ਮੈਂ ਗਲਤ ਕੀਤੇ ਨੇ, ਮੂੰਹ ਦੇ ਉੱਪਰ ਬਾਥਰੂਮ ਕਰਦਾ ਰਿਹਾ। ਉਹ ਮੰਡੇਲਾ ਜੀ ਕਹਿਣ ਲੱਗੇ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਮੰਤਰੀਆਂ ਨੂੰ, ਕਹਿੰਦੇ ਜੀ ਇਹ ਬਿਮਾਰ ਨਹੀਂ ਸੀ, ਇਹ ਰੋਗੀ ਨਹੀਂ ਸੀ, ਬਸ ਇਹਦੇ ਹੱਥ ਏਦਾਂ ਹੀ ਕੰਬ ਰਹੇ ਸੀ, ਡਰ ਗਿਆ ਵੀ ਮੇਰੇ ਨਾਲ ਹੁਣ ਕਿਵੇਂ ਵਿਹਾਰ ਕਰੇਗਾ, ਕਿੱਦਾਂ ਦਾ ਕਰੇਗਾ। ਉਹ ਸੋਚਦਾ ਗਾ। ਤੇ ਮੰਡੇਲਾ ਜੀ ਕਹਿਣ ਲੱਗੇ ਮੈਂ ਉਸ ਨਾਲ ਕਹਿੰਦੇ ਉਹੀ ਵਿਹਾਰ ਕਰਾਂਗਾ ਜੋ ਉਸਨੇ ਮੇਰੇ ਨਾਲ ਕਦੇ ਕੀਤਾ ਸੀ, ਪਰ ਨਹੀਂ, ਮੇਰਾ ਕਹਿੰਦੇ ਚਰਿੱਤਰ ਅਜਿਹਾ ਨਹੀਂ ਹੈ। ਮੇਰੇ ਹਿਸਾਬ ਦੇ ਨਾਲ ਕਹਿੰਦੇ ਬਦਲੇ ਦੀ ਭਾਵਨਾ ਨਾਲ ਕਹਿੰਦੇ ਕੰਮ ਕਰਨਾ ਸਾਨੂੰ ਵਿਨਾਸ਼ ਵੱਲ ਲੈ ਜਾਂਦਾ ਵਾ। ਮੰਡੇਲਾ ਜੀ ਕਹਿਣ ਲੱਗੇ ਰਾਸ਼ਟਰਪਤੀ ਜੀ ਕੀ ਕਹਿੰਦੇ ਨੇ, ਮੇਰੇ ਹਿਸਾਬ ਦੇ ਨਾਲ ਕਹਿੰਦੇ ਬਦਲੇ ਦੀ ਭਾਵਨਾ ਦੇ ਨਾਲ ਕਹਿੰਦੇ ਕੰਮ ਕਰਨਾ ਸਾਨੂੰ ਕਹਿੰਦੇ ਵਿਨਾਸ਼ ਵੱਲ ਲੈ ਜਾਂਦਾ। ਜਦੋਂ ਕਹਿੰਦੇ ਕਿਸੇ ਸੰਜਮ, ਧੀਰਜ ਅਤੇ ਸਹਿਣਸ਼ੀਲਤਾ ਨਾਲ ਕਹਿੰਦੇ ਵਿਕਾਸ ਉਪਜਦਾ ਪਿਆਰੋ, ਅੱਗੇ ਵੱਧਦਾ ਬੰਦਾ। ਜਦੋਂ ਸਾਡੇ ਅੰਦਰ ਕਹਿੰਦਾ ਸੰਜਮ ਨਹੀਂ ਹੈ, ਸਹਿਣਸ਼ੀਲਤਾ ਨਹੀਂ ਹੈ, ਤਾਂ ਬੰਦਾ ਪਿੱਛੇ ਹੀ ਰਹਿ ਜਾਂਦਾ, ਅੱਗੇ ਨਹੀਂ ਵੱਧ ਸਕਦਾ, ਅੱਗੇ ਨਹੀਂ ਜਾ ਸਕਦਾ। ਮੰਡੇਲਾ ਜੀ ਕਹਿੰਦੇ ਪਰ ਮੇਰੇ ਅੰਦਰ ਸੰਜਮ ਸੀ, ਧੀਰਜ ਸੀ, ਮੈਂ ਜੇਲ੍ਹ ਵੀ ਕੱਟੀ, ਪੜ੍ਹਾਈ ਵੀ ਕਰਦਾ ਰਿਹਾ, ਮਿਹਨਤ ਵੀ ਕੀਤੀ, ਪਰ ਅੱਜ ਉਹ ਖੁਦਾ ਦੀ, ਅੱਲਾ ਦੀ ਮੇਰੇ 'ਤੇ ਰਹਿਮਤ ਹੋਈ, ਅੱਜ ਮੈਂ ਦੱਖਣੀ ਅਫਰੀਕਾ ਦਾ ਰਾਸ਼ਟਰਪਤੀ ਬਣ ਗਿਆ। ਪਰ ਇਹ ਬੰਦਾ ਉੱਥੇ ਹੀ ਖੜ੍ਹਿਆ ਗਾ। ਕਿਉਂ? ਇਹਦੇ ਅੰਦਰ ਸੰਜਮ ਨਹੀਂ ਸੀ, ਧੀਰਜ ਨਹੀਂ ਸੀ, ਸਹਿਣਸ਼ੀਲਤਾ ਨਹੀਂ ਸੀ।
ਜ਼ਿੰਦਗੀ ਦੇ ਵਿੱਚ ਪਿਆਰਿਓ, ਬਾਣੀ ਪੜ੍ਹਦੇ ਹਾਂ ਕਿ ਨਾ, ਧੰਨ ਗੁਰੂ ਗ੍ਰੰਥ ਸਾਹਿਬ ਦੀ, ਗੁਰੂ ਘਰ ਆਉਂਦੇ ਹਾਂ। ਸਾਡਾ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਉਣਾ ਤਾਂ ਸਫਲ ਹੈਗਾ ਜੇ ਅਸੀਂ ਗੁਰੂ ਪਾਤਸ਼ਾਹ ਜੀ ਦੇ ਬਚਨ ਮੰਨੀਏ, ਕਮਾਈਏ। ਗੁਰਬਾਣੀ ਪੜ੍ਹਨ ਦਾ ਫਾਇਦਾ ਤਾਂ ਪਿਆਰੋ ਜੇ ਸਾਡੇ ਅੰਦਰ ਸੰਜਮ ਪੈਦਾ ਹੋਵੇ, ਧੀਰਜ ਆਵੇ, ਸੰਤੋਖ ਆਵੇ, ਸਹਿਣਸ਼ੀਲਤਾ ਆਵੇ। ਜੇ ਬਾਣੀ ਵੀ ਪੜ੍ਹਦੇ ਰਹੇ, ਸਾਡੇ ਅੰਦਰ ਇਹ ਗੁਣ ਹੀ ਨਾ ਪੈਦਾ ਹੋਏ, ਫਿਰ ਇਹ ਮੰਨ ਲਓ ਵੀ ਅਸੀਂ ਬਾਣੀ ਪੜ੍ਹੀ ਨਹੀਂ ਹਲੇ, ਉੱਪਰੋਂ ਪੜ੍ਹੀ ਆ, ਕੱਲੀਆਂ ਕੁਰਲੀਆਂ ਕੀਤੀਆਂ ਨੇ, ਬਾਣੀ ਅੰਦਰੋਂ ਨਹੀਂ ਪੜ੍ਹੀ, ਸਾਡਾ ਮਨ ਲੱਗਿਆ ਨਹੀਂ। ਔਰ ਜਿੱਦੇ ਸਾਡੇ ਅੰਦਰ ਸੰਜਮ ਆ ਗਿਆ, ਸੰਤੋਖ ਆ ਗਿਆ, ਧੀਰਜ ਆ ਗਿਆ, ਫਿਰ ਇਹ ਮੰਨ ਲਓ ਵੀ ਸਾਡੀ ਕੀਤੀ ਹੋਈ ਸੰਗਤ, ਪੜ੍ਹੀ ਹੋਈ ਬਾਣੀ ਸਫਲ ਹੋ ਗਈ। ਅਸੀਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਗੁਣ ਲੈ ਲਏ ਨੇ। ਔਰ ਸਤ ਸੰਗਤ ਕਰਨ ਦਾ ਫਾਇਦਾ ਵੀ ਤਾਂ ਹੀ ਹੈ ਪਿਆਰੇ। ਜਦੋਂ ਮੰਡੇਲਾ ਜੀ ਨੇ ਵੇਖੋ ਆਪਣੀ ਸਾਰੀ ਜ਼ਿੰਦਗੀ ਦੀ ਕਹਾਣੀ ਦੱਸੀ ਵੀ ਕਦੇ ਵਾਸਤੇ ਤੁਹਾਡਾ ਕੋਈ ਗਵੰਡੀ ਆ, ਤੁਹਾਡੇ ਨਾਲ ਕੋਈ ਵੈਰ ਕਰਦਾ ਗਾ, ਤੁਸੀਂ ਉਹਦੇ ਨਾਲ ਵੈਰ ਨਾ ਕਰੋ, ਉਹਦਾ ਮਾੜਾ ਨਾ ਕਰੋ। ਅੱਜ ਦੇ ਸਮੇਂ ਦੇ ਵਿੱਚ ਪਿਆਰੋ ਇੱਦਾਂ ਦੇ ਲੋਕ ਬੜੇ ਨੇ, ਕੋਈ ਮਿਹਨਤ ਕਰਕੇ ਬੰਦਾ ਵੱਡੇ ਅਹੁਦੇ 'ਤੇ ਜਾਂਦਾ ਗਾ, ਕੋਈ ਵਿਦੇਸ਼ ਚਲਿਆ ਗਿਆ, ਕੋਈ ਚੰਗਾ ਕਾਰੋਬਾਰ ਕਰ ਲਿਆ, ਪਰ ਜਿਹੜੀ ਲੋਕਾਂ ਦੀ ਸੋਚ ਆ ਗਈ ਉਹ ਅੱਜ ਪਿੱਛੇ ਖੜ੍ਹੀ ਆ, ਬੜੀ ਦੂਰ ਖੜ੍ਹੇ ਨੇ ਵੀ ਇਹਦੇ ਕੋਲ ਪੈਸਾ ਕਿੱਥੋਂ ਆ ਗਿਆ, ਐਡੀ ਵੱਡੀ ਕੋਠੀ ਕਿੱਥੋਂ ਬਣਾ ਲਈ, ਇਹਨੇ ਜ਼ਮੀਨ ਕਿੱਥੋਂ ਬਣਾ ਲਈ, ਸਾਡੇ ਕੋਲ ਹੈ ਨਹੀਂ। ਬੰਦਾ ਇਹੀ ਸੋਚੀ ਜਾਂਦਾ, ਉਹ ਦੂਜੇ ਨੂੰ ਡੇਗਣ ਦੀਆਂ ਕੋਸ਼ਿਸ਼ਾਂ ਕਰਦਾ ਗਾ ਵੀ ਕਿਵੇਂ ਨਾ ਕਿਵੇਂ ਇਹ ਵੀ ਮੇਰੇ ਪਿੱਛੇ ਰਹੇ, ਅੱਗੇ ਨਾ ਵਧੇ। ਕਿਉਂ? ਸੋਚ ਮਾੜੀ ਹੈ। ਕਾਰਨ ਇਹੀ ਆ ਵੀ ਅਸੀਂ ਗੁਰਬਾਣੀ ਪੜ੍ਹਦੇ ਤਾਂ ਰਹੇ ਪਰ ਸਾਡੇ ਅੰਦਰ ਅਸਰ ਹੀ ਨਹੀਂ ਹੋਇਆ। ਅਸਰ ਤਾਂ ਹੋਵੇਗਾ ਜੇ ਬਾਣੀ ਨੂੰ ਮਨ ਲਾ ਕੇ ਪੜ੍ਹਾਂਗੇ, ਗੁਰਬਾਣੀ ਦੇ ਨਾਲ ਜੁੜਾਂਗੇ, ਔਰ ਜੇ ਸੱਚੇ ਪਾਤਸ਼ਾਹ ਜੀ ਦੀ ਬਾਣੀ ਨਾਲ ਜੁੜੇ ਰਵਾਂਗੇ। ਧੰਨ ਸੀ ਉਹ ਮਾਵਾਂ ਵੇਖੋ ਜਿਨ੍ਹਾਂ ਨੇ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਪਿਆਰਿਓ ਸਵਾ ਮਣ ਪੀਸਣਾ ਵੀ ਪੀਹਿਆ। ਛੋਟੇ ਛੋਟੇ ਬੱਚਿਆਂ ਦੇ ਵੇਖੋ ਅੰਦਰਾਂ ਆਪਣੇ ਗਲਾਂ ਦੇ ਵਿੱਚ ਪਵਾ ਲਈਆਂ, ਪਰ ਧੀਰਜ ਸੀ, ਸੰਜਮ ਸੀ ਉਹਨਾਂ ਦੇ ਅੰਦਰ, ਸਹਿਣਸ਼ੀਲਤਾ ਸੀ। ਫਿਰ ਵੀ ਇੰਨੇ ਦੁੱਖਾਂ ਦੇ ਵਿੱਚ ਉਹਨਾਂ ਨੇ ਅਰਦਾਸ ਹੀ ਕੀਤੀ ਸੀ, ਸੱਚੇ ਪਾਤਸ਼ਾਹ ਰਾਤ ਲੰਘੀ ਆ, ਅੰਮ੍ਰਿਤ ਵੇਲਾ ਹੋਇਆ, ਦਿਨ ਚੜ੍ਹਨ ਵਾਲਾ ਸੱਚੇ ਪਾਤਸ਼ਾਹ ਜੀ ਇਹ ਵੀ ਸੁੱਖਾਂ ਦਾ ਬਤੀਤ ਹੋਵੇ, ਤੁਹਾਡੇ ਚਰਨਾਂ ਦੇ ਵਿੱਚ ਜੁੜੇ ਰਹੀਏ, ਇੰਨੇ ਦੁੱਖਾਂ ਦੇ ਵਿੱਚ ਵੀ ਪਿਆਰਿਓ। ਕਾਰਨ ਕੀ? ਉਹਨਾਂ ਕੋਲ ਬਾਣੀ ਸੀ, ਬਾਣੀ ਨਾਲ ਜੁੜੇ ਹੋਏ ਸੀ। ਸੋ ਇਸੇ ਕਰਕੇ ਅਸੀਂ ਵੀ ਜਦੋਂ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਈਏ ਪਿਆਰਿਓ, ਸਾਡੇ ਅੰਦਰ ਵੀ ਗੁਣ।